ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕਿਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ ਤੇ ਨੇੜੇ ਮੇਨ ਕਸਬਾ, ਮੇਨ ਸ਼ਹਿਰ ਮੁੱਦਕੀ ਰਹਿ ਜਾਂਦਾ। ਤੇ ਮਿਰਜੇ ਕੇ ਵਾਲੇ ਬਚੀ ਵੀਰ ਨੂੰ ਬੁਲਾਉਣ ਲੱਗਿਆ ਤੁਹਾਨੂੰ ਦੋ ਮੱਝਾਂ ਝੋਟੀਆਂ ਨੂੰ, ਇੱਕ ਉੱਚੇ ਬੱਚੇ ਦੇ ਵਿੱਚ ਬਹੁਤ ਚੰਗੀ ਮੈਂਹ ਨੀਲੀ ਰਾਵੀ ਦਾ ਪੱਖ ਰੱਖਦੀ ਓਕੇ ਰਿਪੋਰਟ, ਤੇ ਇੱਕ ਮੋਹਰਾ ਦੀ ਸੂਣ ਨੂੰ ਤਿਆਰ ਝੋਟੀ। ਦੋਵਾਂ ਦਾ ਲੇਖਾ ਜੋਖਾ ਪੁੱਛ ਲਾਂਗੇ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਆਜੋ ਜਾਣਕਾਰੀ ਲੈਨੇ ਆ, ਕਿੰਨਾ ਦੁੱਧ ਆ, ਕੀ ਹਿਸਾਬ ਕਿਤਾਬ ਆ ਬਚੀ ਤੋਂ। ਜੁੜਿਓ ਐਂਡ ਤੱਕ। ਧੰਨਵਾਦ ਸਾਰੇ ਭੈਣਾਂ ਭਰਾਵਾਂ ਦਾ। ਬੱਚੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਹੋਰ ਸੁਣਾ? ਵਧੀਆ ਬਾਈ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ?
ਹਾਂ, ਪਰਿਵਾਰ ਦੱਸ ਕਿਦਾਂ ਤੇਰਾ ਪਹਿਲਾਂ ਇਹਦਾ?
ਮੇਰਾ ਮੇਰਾ ਸ਼ੁਕਰ ਆ ਦਾਤੇ ਦਾ।
ਸ਼ੁਕਰ ਹੀ ਚਾਹੀਦਾ ਬਾਈ ਜੀ ਮਾਤਾ।
ਤੇ ਓਕੇ ਰਿਪੋਰਟ ਜਮਾ ਚੱਲੀ ਜਾਂਦਾ ਦਾਰੋਮਦਾਰ?
ਓਕੇ ਬਰੋਟ ਚੱਲੀ ਜਾਂਦਾ, ਬਹੁਤ ਸੋਹਣਾ ਜੀ।
ਬੂਰੀ ਨੀਲੀ ਦੀ ਲਿਆਏ ਸੀ ਇੱਕ ਤੋਹਫਾ ਹਨਾ?
ਹਾਂ, ਤੋਹਫਾ ਲਿਆ ਸੀ, ਉਹ ਘੰਟਿਆਂ ਦੇ ਹਿਸਾਬ ਨਾਲ ਵੇਚ ਗਈ ਬਸ।
ਚਲੋ ਸ਼ੁਕਰ ਆ, ਵਿਕਣੀ ਚਾਹੀਦੀ ਹੈ ਨਾ।
ਹਾਂ ਬਿਲਕੁਲ ਬਾਈ।
ਤੇ ਆਪਣਾ ਨਾਂ ਤੇ ਐਡਰੈਸ?
ਪਿੰਡ ਮਿਰਜ਼ੇ ਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਆਪਣਾ ਪਿੰਡ ਪੂਰਾ ਨੈਟ ਅੱਠ ਕਿਲੋਮੀਟਰ ਆ ਬਾਈ ਜੀ।
ਮੁੱਦਕੀ ਮੇਨ ਸ਼ਹਿਰ, ਮੇਨ ਕਸਬਾ।
ਸ਼ਹਿਰ ਮੁੱਦਕੀ ਲੱਗਦਾ ਆਪਾਂ ਨੂੰ।
ਠੀਕ ਆ।
ਹਾਂਜੀ।
ਤੇ ਨੰਬਰ?
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਬਾਈ ਜੀ।
ਬਿਆਸੀ ਛੇ ਉਣੰਜਾ ਤੇ ਬਿਆਸੀ ਦੋ ਸੌ ਚਾਰ, ਇਹਦੇ ਤੇ ਕਰੇ ਸੰਪਰਕ।
ਹਾਂ ਹਾਂਜੀ। ਬਿਆਸ ਹਾਂਜੀ ਬਿਲਕੁਲ।
ਤੇ ਦੋ ਵਿਖਾ ਦਈਏ ਅੱਜ, ਇੱਕ ਉੱਚੇ ਬੱਚੇ ਚ ਬੜੀ ਚੰਗੀ ਮੈਂਹ ਹਨਾ, ਤੇ ਇੱਕ ਗੱਭਣ ਤਿਆਰ।
ਹਾਂਜੀ, ਦੋ ਅੱਜ। ਹਾਂਜੀ, ਇੱਕ ਉੱਚੇ ਬਹੁਤ ਚੰਗੀ ਜੀ, ਇੱਕ ਗੱਭਣ ਜਮਾਂ ਤਿਆਰ ਬਸ।
ਠੀਕ ਆ, ਆ ਜਾ ਉਹਦੇ ਤੇ ਹੀ ਆ ਜਾ। ਉਹ ਸੂਆ ਕਿਹੜਾ ਦੱਸਿਆ ਉਹਦੇ ਮਾਲਕਾਂ ਨੇ?
ਹੈ ਮਾਲਕਾਂ ਨੇ ਯਾਰ ਚੌਥਾ ਦੱਸਿਆ ਬਈ ਯਾਰ।
ਸੂਆ ਠੀਕ ਆ, ਇਹਦੇ ਮਾਲਕਾਂ ਨੇ ਆਪਾਂ ਨੂੰ ਚੌਥਾ ਸੂਆ ਦੱਸਿਆ।
ਹਾਂਜੀ।
ਤੇ ਸੱਜਣੋ ਮਿਲਕ ਵੇਨ ਵੇਖਿਓ ਆਉਂਦੀ ਯਾਰ, ਜਿਵੇਂ ਮੱਛੀ ਮੋਟਰ ਦਾ ਪੈਪ ਆਉਂਦਾ ਹੁੰਦਾ ਨਾ, ਐ ਆਉਂਦਾ। ਹਾਰੀ ਸਾਰੀ ਮੈਂਹ ਦੇ ਵਾਸਤਾ ਰੋਗ ਨਹੀਂ, ਜਿਵੇਂ ਮੈਂ ਤੁਹਾਨੂੰ ਕਿਹਾ ਨੀਲੀ ਰਾਵੀ, ਅਗਲੇ ਪੈਰਾਂ ਤੇ ਵਾਲ ਚਿੱਟੇ, ਮਗਰਲਿਆਂ ਤੇ ਨਿਸ਼ਾਨ ਤੇ ਅੱਖਾਂ ਬੇਲੀਆਂ, ਪੂਛ। ਸੂਆ ਚੌਥਾ ਦੱਸਿਆ। ਬੱਚਾ ਕੱਟੀ ਆ ਹਨਾ ਇਹਦੇ ਮਗਰ?
ਕੱਟੀ ਮਗਰ ਬਾਈ ਜੀ, ਕੱਟੀ।
ਕਿੰਨੇ ਚਿਰ ਦੀ ਸੂਈ ਦੱਸੀ ਆ?
ਯਾਰ ਚੌਥਾ ਮੰਨ ਕੇ ਵੀ ਮਹੀਨਾ, ਚੌਥੇ ਮਹੀਨੇ।
ਠੀਕ ਆ, ਚੌਥਾ ਤਿੰਨ ਕੰਪਲੀਟ ਸੂਈ ਨੂੰ ਹੋ ਗਏ, ਚੌਥਾ ਲੱਗਿਆ ਹੋਇਆ, ਚਾਰ ਮਹੀਨਿਆਂ ਦੀ ਸੂਈ ਆ।
ਹਾਂ, ਚਾਰ ਮਹੀਨੇ ਦੀ।
ਤੇ ਹੁਣ ਦੁੱਧ ਇਹਦੇ ਕੋਲੇ ਜਿਹੜਾ ਆਜੂ ਭਾਂਡੇ 'ਚ
ਅੱਠ ਕਿਲੋ ਨੈਟ ਲਵੇ ਦੁੱਧ, ਜਮਾਂ ਨੈਟ। ਉਹ ਨੌ ਆ।
ਠੀਕ ਆ, ਜਮਾਂ ਨੈਟ ਕੰਡੇ ਵਾਲਾ ਅੱਠ ਕਿਲੋ ਦੁੱਧ ਜਿਹੜਾ ਮਰਜ਼ੀ ਆ ਜੇ, ਭਾਵੇਂ ਚਾਰ ਡੰਗ ਚ ਹੋਈ ਜਾਵੇ ਹਨਾ।
ਹਾਂ, ਕਿਹੜਾ ਮਰਜ਼ੀ ਆ ਜੇ। ਬਿਲਕੁਲ ਬਿਲਕੁਲ। ਹਾਂ, ਉਹ ਨੌ ਕਿਲੋ ਆ, ਆਪਾਂ ਅੱਠ ਹੀ ਕਹਿਣਾ ਬਾਈ ਯਾਰ।
ਠੀਕ ਆ, ਹੈਗਾ ਦੁੱਧ ਨੌ ਕਿਲੋ ਆ ਤੇ ਆਪਾਂ ਅੱਠ ਹੀ ਕਹਿ ਦਈਏ।
ਹੈਂ, ਹਾਂ ਅੱਠ ਹੀ ਕਹਿ ਦਈਏ ਬਾਈ ਯਾਰ,
ਜਿਹਨੇ ਲੈਣੀ ਉਹਨੇ ਅੱਠ ਤੇ ਲੈ ਲੈਣੀ, ਜਿਹਨੇ ਨਹੀਂ ਲੈਣੀ ਉਹਨੇ ਨੌ ਤੇ ਵੀ ਨਹੀਂ ਲੈਣੀ ਹਨਾ।
ਨੌ ਦੇ ਵੀ ਨਹੀਂ ਲੈਣੀ
ਲਿਆ ਕੱਢ ਕੇ ਬਾਹਰ ਇਹਨੂੰ ਸੱਜਣੋ।
ਬਾਕੀ ਠੰਡੀ ਸੀਲ ਬਹੁਤ ਜ਼ਿਆਦਾ ਬਈ ਕੁਲਦੀਪ।
ਚੋਣ
ਚੋਣ ਮੈਂ ਇੱਕ ਨੰਬਰ ਲੱਗਿਆ ਬਈ ਯਾਰ, ਸੌ ਦੇ ਸੌ ਚੋਣ।
ਸੌ ਦੀ ਸੌ। ਵੇਖੋ ਅੱਖਾਂ ਬਿੱਲੀਆਂ, ਮੱਥੇ 'ਚ ਠੋਡੀ, ਪੈਰ ਚਾਰੇ, ਮਗਰ ਕੱਟੀ ਉਹ ਵੀ ਵਿਖਾ ਦੇਣੀ ਤੁਹਾਨੂੰ।
ਹਾਂ
ਤੇ ਦੁੱਧ ਨੌ ਆ, ਸਿੰਗਲ ਹੱਡੀ ਦੀ ਚੰਗੀ ਮੈਂਹ ਦੀ ਕੇਅਰ ਕਰਿਓ।
ਹਾਂ ਬਸ
ਐਤਕੀ ਦਾ ਤਾਂ ਪਤਾ ਨਹੀਂ, ਗਾਂਹ ਵਾਲੇ ਸੂਏ ਨੂੰ ਵੀ ਮੈਂਹ ਤੁਹਾਨੂੰ ਲਾਭਦਾਇਕ ਰਹੂਗੀ ਪੂਰੀ ਟੌਪ ਦੀ।
ਆਹ ਕੱਟੀ ਆ ਬਾਈ,
ਇਹਦੇ ਕੋਲੇ ਆਹ ਕੱਟੀ ਆ ਸੱਜਣੋ, ਤੇ ਮਿਲਦੀ ਬੱਚੀ ਕੱਟੀ ਤੇ।
ਕੱਟੀ ਤੇ ਕੱਟੀ ਤੇ ਬਈ ਜਮਾਂ।
ਓਕੇ,
ਹਾਂ
ਲਓ ਵੀ ਸੱਜਣੋ, ਵੀਰ ਕਹਿੰਦਾ ਵੀ ਕੱਟੀ ਤੇ ਮਿਲਦੀ ਐਨ ਓਕੇ ਰਿਪੋਰਟ। ਤੇ ਬੱਚੀ ਪੁੱਛਿਆ ਉਹਨਾਂ ਨੂੰ ਬਣੀ ਬੁਣੀ ਦਾ ਕਿ ਨਹੀਂ?
ਹੈਂ ਮਹੀਨੇ ਕੁ ਦੀ ਕਹਿੰਦੇ ਬਈ ਯਾਰ, ਉਹ ਆਪਾਂ ਗਰੰਟੀ ਤਾਂ ਦੇਣੀ ਨਹੀਂ ਬਈ, ਹਨਾ ਹਨਾ ਸਹੀ ਆ ਨਾ।
ਬਣੀ ਬੁਣੀ ਦਾ ਪੁੱਛਿਆ ਕਿ ਨਹੀਂ? ਠੀਕ ਆ, ਓਕੇ। ਸੀਲ ਬਹੁਤ ਆ ਹਨਾ,
ਸੀਲ ਤਾਂ ਬਹੁਤ ਜ਼ਿਆਦਾ ਆ ਬਈ ਯਾਰ, ਚਾਰੂ ਵੀ ਆ।
ਤੇ ਚਾਰੂ ਵੀ ਆ।
ਆਪਾਂ ਬੱਚਾ ਲਾ ਵੀ ਦਵਾਂਗੇ, ਧਾਰਾਂ ਵੀ ਮਰਾ ਦਾਂਗੇ ਵੀਡੀਓ ਦੇ ਵਿੱਚ ਹੀ, ਠੀਕ ਆ।
ਲੈ ਹੁਣੇ ਤੋਕੜ ਆ, ਐਡੀ ਸੀਲ ਆ।
ਹਾਂ ਹੁਣੇ ਲਾਵਾਂ, ਹਾਂ ਹਾਂ ਹੁਣੇ ਲਾ ਦਾਂਗੇ, ਐਡੀ ਸੀਲ ਆ।
ਲਿਆ ਫਿਰ
ਹੁਣੇ ਤੈਨੂੰ ਲਾ ਕੇ ਦਿਖਾ ਦਨੇ ਆਪਾਂ ਬੱਚਾ।
ਵੀ ਚੱਲ ਸੱਜਰ ਨੂੰ ਤਾਂ ਲਾ ਦੇਈਦਾ, ਤੋਕੜਾ ਲੈਂਦੀਆਂ ਨਹੀਂ ਕਈ ਵਾਰੀ, ਇਹ ਹਿਲਦੀ ਨਹੀਂ।
ਨਾ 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 ਜਲਦੀ ਨਹੀਂ ਮੈਂ ਕਹਿੰਦਾ ਇਹ।
ਸੱਜਣੋਂ ਬੱਚੀ ਕਹਿੰਦਾ ਇਹਦੀਆਂ ਧਾਰਾਂ ਚੈੱਕ ਕਰਾ ਦਈਏ, ਕਹਿੰਦਾ ਕਿਸੇ ਲੈਣ ਵਾਲੇ ਭੈਣ ਭਰਾ ਨੂੰ ਸੌਖਾ ਹੋ ਜੂ।
ਹਾਂ ਹਾਂ ਦੰਦ
ਆਹ ਕੱਟੀ ਆ ਹੈਂ, ਲੈ ਬੱਚੀ ਤੇ ਤਾਂ ਇਹੋ ਜਿਹੇ ਕੰਮ ਹੀ ਆ, ਛੱਡਤੀ ਕੱਟੀ, ਕਹਿੰਦਾ ਭਾਵੇਂ ਤੋਕੜ ਹੀ ਆ, ਹਿਲਦੀ ਨਹੀਂ, ਸੀਲ ਬਹੁਤ ਆ।
ਹੈਲਦੀ ਨਹੀਂ, ਲਾਤ ਨਾ ਚੱਕੂਗੀ ਬਸ
ਕਹਿੰਦਾ ਮੈਂ ਤਾਂ ਨਾ ਬੰਨ ਦੇ ਮੂੰਹ ਲਵਾ ਕੇ ਤੇ ਧਾਰਾਂ ਵਿਖਾ ਦੇ,
ਬਸ
ਫਿਰ ਪਸਮੀ ਰਹੂਗੀ ਵਿਚਾਰੀ ਸਾਰਾ ਦਿਨ। ਥਣ ਛਡਾ ਲਿਆ ਕਰ, ਥਣ ਉੱਥੇ ਹੀ ਬੰਨ ਖਾ ਨੇੜੇ।
ਬਾਈ ਲੈ ਪੂਰੀ ਸੀਲ ਹੋਰ
ਪੂਰੀ ਸੀਲ ਆ ਵਿਚਾਰੀ ਹਨਾ, ਪਹਮੇ ਉਹਨਾਂ ਨੇ ਆਈ ਨਹੀਂ। ਠੀਕ ਆ ਯਾਰ ਸਿਆ, ਜਿਵੇਂ ਤੋਕੜ ਆ ਹਨਾ।
ਬਸ। ਹਾਂ ਹਾਂ ਤੋਕੜ ਦੇ ਨਹੀਂ ਤਾਂ ਅਗਲਾ ਕਹਿੰਦਾ ਵੀ ਨਹੀਂ ਹਨਾ।
ਨਹੀਂ ਅਗਲਾ ਕਹਿੰਦਾ ਟਾਈਮ ਹੈ ਨਹੀਂਗਾ, ਟਾਈਮ ਤੇ ਮਿਲੂਗੀ, ਇਹਨੂੰ ਕੋਈ ਵਾਸਤਾ ਨਹੀਂ,
ਹਾਂ ਨਾ ਨਾ ਕੋਈ ਵਾਸਤਾ ਨਹੀਂ ਬਈ ਕੁਲਦੀਪ, ਕੋਈ ਵਾਸਤਾ ਜਦੋਂ ਮਰਜ਼ੀ।
ਜਦੋਂ ਮਰਜ਼ੀ ਚੋਲੋ। ਲੈ ਕਿਆ ਬਾਤ ਆ, ਕੱਟੀ ਵੀ ਚੰਗੀ ਆ ਸ਼ਾਹ, ਮਗਰ ਝੋਲੀ ਝਾਲੀ ਵੇਖ ਕੱਟੀ ਦੀ ਹੈ।
ਬਹੁਤ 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 ਬਸ ਬਸ ਆਊਗੀ ਸਾਲੀ ਨਾ ਜਮਾਂ।
ਆ ਲੈਂਦੇ ਹੁਣ ਕੋਈ ਨਹੀਂ ਫਿਰ, ਆਓ ਆਪਾਂ ਕੱਟੀ ਵੀ ਬੰਨਤੀ ਨਾ ਉਹਦੇ, ਕੋਈ ਨਹੀਂ ਪਸਮਾ ਲਾ।
ਹਾਂ
ਇਹਦਾ ਪਹਾੜੇ ਤੇ ਵੀ ਆ ਜੂਗੀ ਫਿਰ ਇਸ ਹਿਸਾਬ ਨਾਲ,
ਆ ਜਾਣੀ ਆ ਜਾਣੀ ਪਹਾੜੇ ਤੇ ਮਿਲ ਪੈਂਦੀ ਬਾਈ, ਪਹਾੜੇ ਤੇ ਵੀ।
ਪਹਾੜੇ ਤੇ ਵੀ ਮਿਲ ਪੈਂਦੀ ਨਾ। ਠੀਕ ਆ, ਉਹ ਕਹਿੰਦੇ ਬੱਚਾ ਛੱਡ ਲਓ ਨਾ ਛੱਡ ਲਓ, ਪਹਾੜੇ ਤੇ ਵੀ ਚੋਲੋ, ਰਵੇ ਚੰਗੇ ਦੀ ਮੈਂ ਤੇਰੀ।
ਹਾਂ ਬਿਲਕੁਲ ਬਿਲਕੁਲ ਬਹੁਤ ਚੰਗੇ ਰਹੇ।
ਆ ਗਈ ਹੈ ਨਾ ਬੱਚੀ, ਕਿਆ ਬਾਤ ਹੈ ਯਾਰ ਜੱਟਾ।
ਆ ਗਈ ਲੈ ਲੈ ਠੀਕ ਆ ਬਈ, ਕੱਲੀ ਕੱਲੀ ਦੇ ਧਾਰ ਵੇਖ ਤੂੰ, ਲੈ
ਓਕੇ ਜਮਾ, ਮੱਛੀ ਮੋਟਰ ਵਾਲਾ ਹੀ ਚੂਣ ਲੱਗਾ ਸ਼ਾ।
ਵੇਖ ਲੈ ਤੂੰ ਲੈ ਠੀਕ ਆ।
ਨਹੀਂ ਠੀਕ ਆ ਯਾਰ, ਕਿਆ ਬਾਤ ਹੈ ਯਾਰ, ਉਤਰੇ ਹੀ ਜਿੰਨੇ ਕਾ ਦੁੱਧ ਆ ਥਣਾਂ ਚ ਹਨਾ।
ਹਾਂ ਹਾਂ
ਬਸ ਕਰ ਬਸ ਕਰ ਬਸ ਕਰ, ਉਹਨਾਂ ਨੇ ਕਹਿਣਾ ਬਾਲਾ ਡੋਲੀ ਜਾਂਦੇ ਥੱਲੇ। ਸਹੀ ਗੱਲ ਆ।
ਨਹੀਂ ਹੈ
ਕੀ ਰੇਟ ਦੀ ਆ?
ਐਂ ਕਹਦੇ ਅੱਗੇ ਵੀ ਮਾਲ ਡੇਲੀ ਵੇਚੀ ਜਾਂਦਾ ਤੂੰ ਦੂਜੇ ਤੀਜੇ ਦਿਨ ਤੇ, ਪਰ
ਅੱਸੀ ਹਜ਼ਾਰ ਦੀ ਦੇ ਦਈਏ,
ਨਹੀਂ ਕਰਦੇ ਪਿਆਰ ਮੁਹੱਬਤ, ਉੱਚਾ ਬੱਚਾ ਥੋੜਾ ਜਿਹਾ।
ਪਝੱਤਰ ਹਜ਼ਾਰ ਦੀ ਦੇ ਦਾਂਗੇ ਨੈਟ ਜਮਾ। ਕੁਲਦੀਪ ਤੇਰੀ ਵੀਡੀਓ ਦੇਖ ਕੇ ਆਊਗਾ ਕੋਈ ਵੀ ਭੈਣ ਭਰਾ ਆਪਣਾ।
ਪਝੱਤਰ ਹਜ਼ਾਰ ਦੀ।
ਹਾਂ, ਨੈਟ ਦੇ ਦਾਂਗੇ।
ਤੇ ਯਾਰ ਵੇ
ਚੋਣ ਦੁਆਰਾ ਵੀ ਲੈ ਵੇਖ ਤੂੰ, ਇਹ ਤਾਂ ਲੈ,
ਨਹੀਂ, ਉਹ ਬਸ ਕਰ ਬਸ ਕਰ ਬਸ ਕਰ, ਮੱਝ ਦਾ ਦੁੱਧ ਆ, ਕਿਆ ਬਾਤ ਆ ਜੱਟਾ, ਬੇਫਿਕਰ ਹੋ ਕੇ ਲੈ ਜੇ।
ਠੀਕ ਆ ਨੀ,
ਹੈਂ, ਪਝੱਤਰ ਹਜ਼ਾਰ ਦੀ ਨਾਲ ਕੱਟੀ ਦਸ ਹਜ਼ਾਰ ਦੀ, ਹਨਾ?
ਬੇਫਿਕਰ ਹੋ ਕੇ ਕੱਟੀ। ਹਾਂ ਬਿਲਕੁਲ, ਮੈਨੂੰ ਦੋ ਤਿੰਨ ਘਰਾਂ ਨੇ ਕਿਹਾ ਕੱਟੀ ਲਾ ਲਾ, ਮੈਂ ਕਿਹਾ ਨਾ ਕੱਟੀ ਨਹੀਂ ਲਾਉਣੀ ਬਈ, ਨਾਲ ਹੀ ਜਾਣੀ ਇਹਦੇ।
ਵੀ ਪਹਾੜੇ ਤੇ ਆਉਂਦੀ, ਅਗਲਾ ਕਹਿੰਦਾ ਐ ਵੇਚ ਦੇ।
ਹਾਂ ਪਹਾੜੇ ਤੇ ਦੇ ਦੇ। ਹਾਂ ਕਹਿੰਦੇ ਐ ਵੇਚ ਦੇ, ਮੈਂ ਕਿਹਾ ਨਾ ਜੋੜਾ ਹੀ ਜਾਊਗਾ ਬਹੁਤ ਜ਼ਿਆਦਾ ਯਾਰ।
ਨਹੀਂ, ਤੂੰ ਕਹਿ ਜੋੜਾ ਹੀ ਜਾਊ, ਮੋਹ ਬਹੁਤ ਕਰਦੀ ਹੋਣੀ ਹੈ ਨਾ। ਠੀਕ ਆ।
ਹਾਂ
ਤੇ ਆਹ ਗੱਬਣ ਦਾ ਕਿਹੜਾ ਸੂਆ?
ਇਹ ਦੂਜਾ ਸੂਆ ਰਹੀ ਹੈ ਕੁਲਦੀਪ ਸਿੰਘ ਬਈ।
ਦੂਜਾ ਸੂਆ ਸੂਰੀ ਆ।
ਹਾਂ
ਪਹਿਲੇ ਸੂਏ ਕੀ ਦੁੱਧ ਦਾ ਰਿਕਾਰਡ ਰਿਹਾ?
ਪਹਿਲੇ ਦਿੱਤਾ ਮਾਲਕ ਨੇ ਤੇਰਾਂ ਲੀਟਰ ਦੇ ਕਹਿ ਕੇ ਦਿੱਤੀ ਆ ਉਹਨਾਂ ਨੇ ਆਪਾਂ ਨੂੰ।
ਤੇਰਾਂ ਲੀਟਰ ਕਹਿੰਦੇ ਸੀ ਚੋਇਆ, ਮਾਲਕਾਂ ਨੇ ਦੱਸਤਾ।
ਹਾਂ ਹਾਂ ਦੂਜਾ ਸੂਆ ਜਮਾ ਜਮਾ ਟਿੱਪੀ ਓਕੇ ਆਪਾਂ, ਜਮਾ ਓਕੇ ਗਰੰਟੀ, ਬਹੁਤ ਚੰਗੀ ਜੋ।
ਸੂਆ ਦੂਜਾ, ਥਣਾ ਥੁਣਾ ਲੋ ਟਿੱਪੀ ਓਕੇ ਜਮਾ, ਭਾਰ ਵੱਲੋਂ ਵੀ ਝੋਟੀ ਚੰਗੀ ਆ। ਕੱਢੀ ਬਾਹਰ ਤੋਰ ਕਰਾ ਜਾ ਸੱਜਣੋ।
ਤੈਨੂੰ ਪਤਾ ਕੁਲਦੀਪ ਨੂੰ ਪਤਾ ਮੈਂ ਪਸ਼ੂ ਚੰਗਾ ਹੀ ਲਿਆਉਣਾ ਯਾਰ, ਟਾਈਮ ਜ਼ਰੂਰ ਲੱਗ ਜਾਂਦਾ ਆਪਾਂ ਨੂੰ ਲੱਭ ਕੇ ਲਿਆਉਣ ਨੂੰ।
ਠੀਕ ਆ। ਸਿੰਘ ਕਿੰਗਰੇ ਵਾਲਾ ਆ ਗਿਆ ਸੱਜਣੋ, ਵੇਖੋ।
ਕਿੰਗਰੇ ਵਾਲਾ ਪੂਰਾ ਝੋਟੀ।
ਤੇ ਜਾਮਣ ਵਰਗੀ ਕਾਲੀ ਆ, ਚੰਗੀ ਝੋਟੀ ਆ। ਦਿਨ ਲੈ ਜੂ ਹਜੇ ਦਸ ਦਿਨ ਹਨਾ, ਹਫਤੇ ਤੋਂ ਦਸ ਦਿਨ ਲੈ ਜੂ, ਤੇ ਬਾਕੀ ਬਣ ਚੰਗੀ ਜਾਊਗੀ।
ਹਾਂ ਦਸ ਦਿਨ ਲੈ ਜੂਗੀ ਬਾਈ। ਹਾਂ ਹਾਂ ਬਿਲਕੁਲ ਬਣ ਹੈ।
ਏਰੀਏ ਕਿਹੜੇ ਦੀ ਆ?
ਇਹ ਵੀ ਮੁਕਤਸਰ ਏਰੀਏ ਦੀ ਆ, ਇੱਧਰ ਹੀ ਜਾਂਦੇ ਆਪਾਂ।
ਲੈ ਇੱਧਰ ਜਾਣ ਲੱਗ ਗਿਆ ਤੂੰ ਹੁਣ।
ਹਾਂ ਬਾਈ,
ਵਾਕਈ ਇਹ ਝੋਟੀਆਂ ਰਲਦੀਆਂ ਨਹੀਂ ਹਨਾ ਮੁਕਤਸਰ ਏਰੀਏ ਦੀਆਂ।
ਹਾਂ ਬਿਲਕੁਲ ਬਾਈ,
ਨਹੀਂ ਚੰਗੀ ਆ ਕੱਟੀ, ਕੱਦ ਵੀ ਚੰਗਾ ਤੇ ਸਰੀਰਕ ਢਾਂਚਾ ਵੀ ਬਹੁਤ ਸੋਹਣਾ, ਲੇਵੇ ਦੀ ਸਫਾਈ ਬਹੁਤ ਆ।
ਬਹੁਤ ਲੇਵੇ ਦੀ ਸਵਾਈ
ਵੇਖੋ ਸੱਜਣੋ, ਐ ਨਾ ਕਿਉਂ ਕੋਈ ਸਪਲਾਈ ਆ, ਪਰ ਜਿਹੜੀ ਚੀਜ਼ ਆ ਉਹ ਚੀਜ਼ ਹੀ ਆ। ਆਹ ਵੇਖ ਲਓ ਥਣ ਦਾ ਸਾਈਜ਼, ਵਿਰਲ ਵੁਰਲ, ਕਿਆ ਬਾਤ ਆ ਯਾਰ, ਜਿਉਂਦੀ ਰਵੇ। ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ। ਆਹ ਤਾਂ ਤੇਰੀ ਮੈਂ ਖੈਦੀ ਆ, ਤੂੰ ਕੱਟੀ ਲੈ ਕੇ ਗਿਆ ਹਨਾ, ਇਹਨੂੰ ਤਾਂ ਐ ਵੀ ਕੱਟੀ ਕਿੱਧਰ ਲੈ ਗਿਆ।
ਹੈ। ਹਾਂ ਮੈਂ ਕਹਿਣਾ ਬਹੁਤ ਕੱਟੀ ਦਾ ਤਾਂ ਬੇਸਾਬਾ ਕਰਦੀ ਇਹ।
ਵੇਖ ਪਿਆ ਪਸਮਾ ਕੀਤਾ ਝੋਟੀ ਨੇ ਹਨਾ ਯਾਰ, ਲੈ ਗਈ ਲੈ ਗਈ ਬੱਚੀ ਨੂੰ ਲੈ ਗਈ
ਬਿਲਕੁਲ ਬਿਲਕੁਲ ਗਰੰਟੀ ਇਹਦੀ ਆਪਾਂ ਨੂੰ ਮੱਝ ਦੀ ਇਹਦੀ ਦਾ।
ਵਾਕਿਆ ਯਾਰ ਹਨਾ।
ਹਾਂ ਤੂੰ ਤਾਂ ਆਪ ਮਾਰ ਕੇ ਵਿਖਾ ਕਦੀ ਵੀ ਯਾਰ
ਸੱਜਣੋ ਮੈਨੂੰ ਚੋਣੀ ਨਹੀਂ ਆਉਂਦੀ, ਮੈਨੂੰ ਚੋਣੀ ਨਹੀਂ ਆਉਂਦੀ।
ਹੈ।
ਵੇਖੋ ਸੱਜਣੋ ਵਾਕਿਆ ਯਾਰ ਮੱਛੀ ਮੋਟਰੀ ਆ। ਨਾਲੇ ਵੇਲਾ ਆਪਾਂ ਫੇਰ ਬਹਿ ਗਏ ਤੀਜੀ ਵਾਰੀ ਹਨਾ।
ਹਾਂ ਬਿਲਕੁਲ
ਨਹੀਂ ਜੱਟਾ, ਨਾੜ ਗੰਢ ਭੂਰ ਛੱਟਾ ਦਾ ਬੇਫਿਕਰੀ ਆ।
ਬੇਫਿਕਰੀ ਨਾ ਬਿਲਕੁਲ।
ਹਾਂ ਬਹੁਤ ਚੰਗੀ ਮੈਂ।
ਹਾਂ
ਤੇ ਇਹਦਾ ਕੀ ਹਿਸਾਬ ਕਿਤਾਬ ਰਹੂਗਾ ਰੇਟ ਦਾ?
ਇਹਦਾ ਇੱਕ ਪੈਂਤੀ, ਇੱਕ ਪੈਂਤੀ ਦੇ ਦਾਂਗੇ।
ਉਹਦਾ ਤਾਂ ਪਝੱਤਰ ਆ। ਨਾ ਐ ਨਾ ਕਰ, ਇੱਕ ਪੈਂਤੀ ਅਜੇ ਸੂਣੀ ਸਾਣੀ ਆ, ਗਾਂ ਅਗਲੇ ਨੇ ਪੱਠੇ ਵੀ ਪਾਉਣੇ ਦਸ ਦਿਨ।
ਕਿਉਂ ਝੋਟੀ ਰੇਟ ਰੂਟ ਦੀ ਕਿੱਥੇ ਮਰਜ਼ੀ ਵੇਚ ਲੈ ਬੰਦਾ ਸਵਾ ਕੇ
ਹਾਂ ਇਹ ਗੱਲ ਤਾਂ ਹੈਗੀ ਆ। ਚੱਲ ਫੇਰ ਵੀ ਤੂੰ ਕਰਦੇ ਜੇ ਜਾਇਜ਼ ਲਈ ਆ ਤਾਂ, ਜਾਇਜ਼ ਲਈ ਤਾਂ ਕਰਦੇ ਯਸ ਕਰਦੇ, ਮਾਨ ਤਾਂ ਨਾ ਕਾਂਟਾ ਵਾਂਟਾ ਹੀ ਕਰਦੇ।
ਹੈ। ਤੀਹ ਦੀ ਦੇ ਦਈਏ, ਪੱਚੀ ਦੀ ਹਾਂ ਨਾ ਬਸ ਜੈਸ ਨੂੰ ਇਹਦੇ ਵਿੱਚ।
ਅੱਛਾ।
ਬਸ।
ਇਹ ਚ ਬਾਹਲਾ ਧਾੜਾ ਨਹੀਂ ਹੋਣਾ?
ਨਹੀਂ, ਬਾਹਲਾ ਨਹੀਂ, ਬਸ ਇਹ ਦੋਵਾਂ।
ਹਨਾ?
ਹਾਂ।
ਪਿਆਰ ਮੁਹੱਬਤ ਹੀ ਆ।
ਬਾ ਬੱਤ ਬਸ। ਫਿਰ ਵੀ ਭੈਣ ਭਰਾ ਛਡਾ ਲੈਂਦੇ ਇੱਥੇ ਆ ਕੇ ਯਾਰ।
ਚੱਲ ਕਰ ਦੇ। ਛੜਾ ਲੈਂਦੇ ਭਰਾਵਾ।
ਹੁਣ ਉਧਰ ਹੁਸ਼ਿਆਰਪੁਰ ਵਾਲੇ ਆਏ ਵਿਚਾਰੇ ਪੱਚੀ ਸੌ ਛਡਾ ਕੇ, ਕਹਿੰਦੇ ਵੀ ਪੱਚੀ ਸੌ ਛਡਾਉਣਾ ਹੀ ਛਡਾਉਣਾ ਹੀ।
ਉਹ ਫਿਰ ਕੀ ਕਰੇ ਬੰਦਾ ਯਾਰ, ਐਨੀ ਵੱਟ ਆਏ ਬੰਦੇ ਦਾ ਮਾਨ ਤਾਨ ਵੀ ਕਰਨਾ ਪੈਂਦਾ, ਪੈਸੇ ਨੇ ਨਹੀਂ ਨਾਲ ਜਾਣਾ।
ਕੀ ਕਰੇ ਯਾਰ, ਇੰਨੀ ਵੱਟ। ਬਸ ਬਸ, ਪੈਸੇ ਨਹੀਂ ਨਾਲ ਜਾਣਾ।
ਕਰੀ ਪਰੇ ਨੂੰ। ਸੱਜਣੋ ਵੇਖੋ,
ਉਹ ਕਹਿੰਦੇ ਅਸੀਂ ਛਡਾਉਣੇ ਧੱਕੇ ਨਾਲ। ਮੈਂ ਚੱਲ
ਇੱਕ ਲੱਖ ਤੇ ਪੱਚੀ ਹਜ਼ਾਰ ਨਾ ਇੱਥੇ ਹੀ ਕਰਦੇ, ਇੱਥੇ ਹੀ ਕਰਦੇ। ਹਾਂ, ਪਰੇ ਨੂੰ। ਹਾਂ ਵੇਖੋ, ਮੈਂ ਕਿਹਾ ਤੁਹਾਨੂੰ ਫੇਰ ਵੀ ਚੈੱਕ ਕਰਾ ਦਈਏ।
ਹਾਂ, ਤਸੱਲੀ ਕਰਕੇ ਲੈ ਕੇ ਜਾਓ ਆਪਣੇ ਘਰੇ, ਫੇਰ ਵੀ ਚੋ ਕੇ ਲੈ ਕੇ ਜਾਓ ਕੁਲਦੀਪ ਹਨਾ।
ਹਾਂ, ਆਹ ਵੇਖੋ ਸੱਜਣੋ, ਇਹਦੀਆਂ ਵਿਰਲਾਂ ਵੁਰਲਾਂ ਤੁਹਾਨੂੰ ਮੈਂ ਕਹਿੰਦਾ ਵਿਖਾ ਦਿਆਂ, ਤੁਸੀਂ ਸਵਾ ਲੱਖ ਰੁਪਈਆ ਖਰਚਣਾ। ਆਹ ਵੇਖੋ ਕਿੰਗਰੇ ਵਾਲਾ ਸਿੰਗ, ਉਹਦਾ ਜਾਇਜ਼ ਰੇਟ ਦੀ ਮੈਂ ਤੁਹਾਨੂੰ ਲੱਗਿਆ ਦਵਾਉਣ, ਜਮਾਂ ਹੀ ਮੁਫਤੋਂ ਮੁਫਤੀ ਵਾਲਾ ਕੰਮ ਹੀ ਆ। ਪਝੱਤਰ ਹਜ਼ਾਰ ਦੇ ਵਿੱਚ ਕੱਟੀ ਵੀ ਦਸ ਹਜ਼ਾਰ ਦੀ ਤੇ ਤੇ ਮੱਝ ਮੱਝ ਹੀ ਆ ਸੱਜਣੋ, ਜਿੱਦੇ ਮਰਜ਼ੀ ਚੰਗੇ ਟੀਕੇ ਲਵਾ ਕੇ ਚੰਗੇ ਬੱਚੇ ਲੈ ਲਿਓ।
ਦਸ ਹਜ਼ਾਰ ਦੀ ਤਾਂ ਕੱਟੀ ਆ।
ਮਿਲਕ ਵੇਨ ਆਉਂਦੀ ਆ ਰੱਸੇ ਪੈਪ ਵਰਗੀ, ਜਿਹੜਾ ਮੱਛੀ ਮੋਟਰ ਵਾਲਾ ਪੈਪ। ਧੰਨਵਾਦ, ਵੀਡੀਓ ਨੂੰ ਐਂਡ ਤੱਕ ਵੇਖ ਲਈ, ਜਿਉਂਦੇ ਵਸਦੇ ਰਹੋ।